ਸਤਿ ਸ਼੍ਰੀ ਅਕਾਲ, ਮੇਰਾ ਨਾਮ ਹਰਤਾਜ ਸਿੰਘ ਚਾਹਲ ਹੈ। ਮੈਂ ਸਿਟੀ ਪਬਲਿਕ ਸਕੂਲ ਵਿੱਚ ਦੂਜੀ ਜਮਾਤ ਵਿੱਚ ਪੜ੍ਹਦਾ ਹਾਂ। ਅੱਜ ਮੈਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਤੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਕੋਈ ਨਾ ਬਣਿਆ ਨੌਵੇਂ ਗੁਰਾਂ ਦਾ ਇਸ ਧਰਤੀ ਤੇ ਜਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਚੱਲ ਕੇ ਸੀ ਕਸ਼ਮੀਰੀ ਪੰਡਿਤ ਕੋਲ ਗੁਰਾਂ ਦੇ ਆਏ, ਸਾਡਾ ਬੜਾ ਜਿਊਣਾ ਔਖਾ ਦੁੱਖੜੇ ਖੋਲ ਸੁਣਾਏ। ਔਰੰਗਜ਼ੇਬ ਬੜਾ ਹੈ ਜ਼ਾਲਮ, ਕਰਦਾ ਉਹ ਮਨਮਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਮੰਦਰ ਸਾਡੇ ਢਾਈ ਜਾਂਦਾ, ਕਰ ਨਹੀਂ ਸਕਦੇ ਪੂਜਾ, ਨਿੱਤ ਜਨੇਊ ਲਾ ਲਾ ਸੁੱਟੇ, ਕੰਮ ਹੋਰ ਨਾ ਦੂਜਾ। ਉਹਦਾ ਮੁੱਖ ਮਨੋਰਥ ਕਰਨਾ ਇਸ ਧਰਮ ਦੀ ਹਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਕੋਲ ਖੇਡਦੇ ਗੋਬਿੰਦ ਰਾਏ ਗੱਲ ਪਿਤਾ ਨੂੰ ਆਖੀ, ਬਾਝ ਤੁਹਾਡੇ ਹੋਰ ਪਿਤਾ ਜੀ ਕੌਣ ਕਰੇਗਾ ਰਾਖੀ। ਜੱਗ ਉੱਤੇ ਕੋਈ ਨਜ਼ਰ ਨਹੀਂ ਆਉਂਦਾ ਤੁਹਾਡੇ ਵਰਗਾ ਦਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਨੌਵੇਂ ਗੁਰਾਂ ਨੇ ਦਿੱਲੀ ਵੱਲ ਨੂੰ ਝੱਟ ਚਾਲੇ ਸੀ ਪਾਏ, ਹਿੰਦੂ ਧਰਮ ਦੀ ਰੱਖਿਆ ਕੀਤੀ ਬਣ ਕੇ ਹਿੰਦ ਦੀ ਚਾਦਰ। ਇਸ ਲਈ ਸਾਰੀ ਦੁਨੀਆ ਆਖੇ ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ। ਦੂਜਿਆਂ ਖਾਤਰ ਜਾਨ ਵਾਰ ਕੇ ਕਰ ਗਏ ਕੰਮ ਲਾਸਾਨੀ, ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਹਿੰਦੂ ਧਰਮ ਬਚਾਵਣ ਖਾਤਰ ਜਾ ਦਿੱਤੀ ਕੁਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।